ਆਖਦੇ ਉਹੀ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ ਬਾਨਾ ਨਹੀਂ ਕੁਝ ਸੀ ਗਵਾਰ ਆਖਦੇ ਉਹੀ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ ਸਿੱਧੂ ਮੂਸੇ ਵਾਲੇ ਨੂੰ ਸਟਾਰ ਆਖਦੇ ਮੈਨੂੰ ਮਤਲਬ ਕੋਈ ਮੈਸੇਜ ਨਹੀਂ ਇਦਾਂ ਦਾ ਆਇਆ ਵੀ ਆਓ ਤੇਰੀ ਮਜਦ ਕਰਦੇ ਤਰ੍ਹਾਂ ਗਾਣਾ ਕਰਾਈਏ ਤੇ ਇੱਕ ਮੈਂ ਗਰੀਬ ਪਰਿਵਾਰ ਕਰਕੇ ਪਿਛੇ ਰਹਿ ਗਿਆ ਤੇ ਹੁਣ ਵੀ ਮੈਂ ਚਾਹੁੰਦਾ ਵੀ ਮੇਰੀ ਕੋਈ ਨਾ ਕੋਈ ਮਜਦ ਕਰੋ ਤੇ ਮੈਂ ਵੀ ਮੜਾ ਮੋਟਾ ਗਾ ਸਕਦਾ ਹਾਂ। ਸਾਲਾ ਬਣਾ ਕੇ ਦੇ ਦੋ ਇਟਾ ਉਟਾ ਫਰਾਓ ਮਿਸਤਰੀਆਂ ਦਾ ਮਗਰ ਚਾਹੀਦਾ ਜੀ। ਕੋਈ ਵੀ ਕੰਮ ਮਿਲੇ ਕਰ ਲੀਦਾ ਵਾ ਤੇ ਜਦੋਂ ਮੈਂ ਰਕਸ਼ਾ ਵਾਂਦਾ ਰਹਿ ਮੈਂ ਨਾਲ-ਨਾਲ ਗਾਉਂਦਾ ਵੀ ਰਿਆ ਵਾਂ ਤੇ ਉਤੋਂ ਮੈਨੂੰ ਸ਼ੌਂਕ ਵਿਆ ਮੈਨੂੰ ਇੱਕ ਦੋ ਬੰਦੇ ਨੇ ਕਹਿਆ ਕਹਿੰਦੇ ਯਾਰ ਤੇਰੀ ਆਵਾਜ਼ ਬਹੁਤ ਹੈਂਡ ਵਾ ਤੇ ਤੂੰ ਪਲੀਜ਼ ਆਪਣਾ ਗਾਣਾ ਕਰਾ ਕੇ ਇਦਾਂ ਵੀ ਤੇ ਮੈਂ ਦੱਸਦਾ ਰਿਹਾ ਮੈਂ ਕਿ ਮੈਂ ਬਹੁਤ ਗਰੀਬ ਘਰੋਂ ਆ ਮੇਰੇ ਕੋ ਇੱਥੋਂ ਤੱਕ ਨਹੀਂ ਪਹੁੰਚਿਆ ਜਾਣਾ ਚਾਹੀ ਤੇ ਮੈਨੂੰ ਕੋਈ ਸਪੋਰਟ ਕਰੇ ਉੱਥੋਂ ਮੈਨੂੰ ਸ਼ੌਂਕ ਆ ਮੇਰੇ ਫਿਰ ਮੈਨੂੰ ਸਾਰੇ ਕਹਿੰਦੇ ਆ ਤੇਰੀ ਵਾਜ ਬਹੁਤ ਵਧੀਆ ਤੇ ਨਾ ਵੀਡੀਓ ਬਣਾਉਣੀ ਆ ਤੇ ਮੈਂ ਕਹਿੰਦਾ ਰਿਹਾ ਬਣਾਉ ਯਾਰ ਕੋਈ ਗੱਲ ਨਹੀਂ ਪਰ ਅੱਜ ਤੱਕ ਕੋਈ ਮੈਨੂੰ ਮੈਸੇਜ ਨਹੀਂ ਇਦਾਂ ਦਾ ਆਇਆ ਮੈਨੂੰ ਕੋਈ ਮੈਸੇਜ ਕਰੇ ਵੀ ਤੂੰ ਇੱਥੇ ਆ ਪਾ ਤੈਨੂੰ ਲੈ ਕੇ ਜਾਂਦੇ ਆ ਤਰਾ ਸਟੇਟ ਤੇ ਕੋਈ ਗੁਵਾਈਏ ਤੇ ਇਦਾਂ ਦਾ ਮੈਨੂੰ ਅਜੇ ਤੱਕ ਕੋਈ ਮੈਸੇਜ ਨਹੀਂ ਆਇਆ ਮੈਂ ਸਿੱਧੂ ਦੱਸਣਾ ਪਈਗਾ ਬਾ ਆਪਣੀ ਥੋੜੀ ਬਤੀ ਕੋਈ ਰੋਜੀ ਦਾਜੀ ਆਪਣੀ ਰੋਟੀ ਪਾਣੀ ਵਧੀਆ ਖਾ ਸਕਾਂ ਅਸੀਂ ਉਦਮਾਂ ਪਈ ਤੁਰ ਗਏ ਅਸੀਂ ਰੁਲੇ ਦੇ ਰੁਲੇ ਦੇ ਪਹੁੰਚੇ ਵਿਚ ਪਰੇ ਦੇਸਾਂ ਦੇ ਵੇਲੇ ਜੇ ਖੜੇ ਨਾ ਐਸੀ ਕਰਨੀ ਕਿਯਾਰੀ ਜਿੱਥੇ ਪੱਗ ਸੀ ਵਟਾਈ ਹੋਏ ਉਹੀ ਕਰ ਗਿਆ ਗਦਾਰੀ ਜਿੱਥੇ ਪੱਗ ਸੀ ਵਟਾਈ ਓਏ ਉਹੀ ਕਰ ਗਿਆ ਗਦਾਰੀ ਰਾਤ ਕਾਲੀ ਬੋਲੀ ਚੜ ਗਈ ਖਨੇਰੀ ਇਮੋਸ਼ਨਲ ਬੰਦਾ ਮਾਰਦਾ ਲੁੱਚੇ ਬੰਦਿਆਂ ਦੀ ਉਮਰ ਬਥੇਰੀ ਇਮੋਸ਼ਨਲ ਬੰਦਾ ਮਾਰਦਾ ਹੋ ਕੁੱਤੀ ਚੋਰਾ ਨਾਲ ਰਲੀ ਜਿੱਦੋ ਰਾਖੀ ਉਹਨਾਂ ਦਾ ਇਦਾਂ ਹੀ ਆ ਜੀ ਵੇਖੋ ਦਿਹਾੜੀ ਲਾ ਕੇ ਹੁਣ ਕਮਾ ਕੇ ਲਿਓਨੇ ਪੈਸੇ ਮੰਗਾਈ ਵੇਖੋ ਕਿੰਨੇ ਹੁਣ ਗਾੜੀ ਸਿਆਲ ਵਾ ਨਹੀਂ ਕੰਮ ਮਿਲ ਲਿਆ ਓਖੇ ਆਪਾਂ ਗਰੀਬੀ ਕਰਕੇ ਥੋੜਾ ਆਈ ਕਿਉਂਦੇ ਆ ਵਧੀਆ ਵਾ ਘੈਂਟ ਵਾ ਆਤ ਵਾ ਨਾਈ ਸਾ ਵੀਰ ਬਾਬਾ ਨਾਨਕ ਕਰੇਗਾ ਕਿਰਪਾ ਇਦਾਂ ਬਸ ਚਲੋ ਹੁੰਦੀ ਟੈਪ ਨਹੀਂ ਜਿ ਮਿਲੇ ਹੋ ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹੱਕ ਜਾਇਆ ਜਾਂਦਾ ਵਾਰੇ-ਵਾਰੀ ਮਾਂ ਤੇਰੇ ਵਾਂਗੂੰ ਤਰਸ ਜਾ ਆ ਜਾਂਦਾ ਕਹੀ ਕਹਿੰਦੇ ਆਹਾ ਚਿਹਰਾ ਕਹਿੰਦੇ ਆਹਾ ਚਿਹਰਾ ਜਵਾ ਤੇਰੇ ਚਿਹਰੇ ਵਰਗਾ ਆ ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਵਾ ਤੇਰੇ ਵਰਗਾ ਆ ਕਦੇ ਸੂਰਜ ਵਾਂਗੂੰ ਤਪਦਾ ਹਾਂ